ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਂ ਪਿੰਡ ਗ੍ਰੰਥਗੜ੍ਹ ਤੋਂ ਬੋਲਦਾ ਪਿਆ। ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਦੇ ਜ਼ਿਮੀਂਦਾਰ, ਸਭ ਤੋਂ ਪਹਿਲਾਂ ਤਾਂ ਮੇਨ ਸਰਪੰਚ ਜੀ ਨੂੰ ਅਸੀਂ ਖੁਦ ਬਣਾਇਆ ਵਾ, ਉਹਨੇ ਸਾਡੀਆਂ ਟਰਾਲੀਆਂ ਰੋਕੀਆਂ। ਸਾਡੇ ਪਿੰਡ 'ਚ ਲੰਗਰ ਲੈ ਕੇ ਆਉਂਦੇ ਸੀ, ਕਿਸੇ ਵੀ ਧਰਮ ਦੇ ਆਉਂਦੇ ਸੀ, ਸਾਰਿਆਂ ਨੂੰ ਰੋਕਿਆ ਗਿਆ ਵਾ ਪਿੰਡ ਵੱਲੋਂ। ਤੇ ਸਾਡੇ ਪਿੰਡ ਦੇ ਸਾਡੇ ਬੱਚਿਆਂ ਨੇ ਲੈ ਕੇ ਟਰਾਲੀ ਦੇ ਡੰਗਰਾਂ ਦਾ ਚਾਰਾ, ਉਹ ਸਾਡੇ ਇ- ਇਸੇ ਪਿੰਡ ਦਾ ਇੱਕ ਮੋਹਤਬਰ ਜ਼ਿਮੀਂਦਾਰ ਉਹ ਬਾਹਰ ਵੇਚੀ ਜਾ ਰਿਹਾ ਵਾ। ਤੇ ਬਹੁਤ ਮਾੜਾ ਹਾਲ ਹੈ ਪਿੰਡ ਦਾ, ਮਤਲਬ ਸਾਡੇ ਘਰਾਂ ਦਾ, ਸਾਡੀ ਦਿਹਾੜੀਆਂ ਤੇ ਨਹੀਂ ਜਾ ਰਹੇ। ਤੇ
ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਰਕਾਰ ਦੇ ਅਗਾੜੀ ਕਿ ਇੱਥੇ ਹੜ੍ਹਾਂ ਦੇ ਪੀੜਤ ਕਾਰਨ ਚਾਰ ਚੁਫੇਰੇ ਪਾਣੀ ਨੇ ਪਿੰਡ ਘੇਰਿਆ ਹੋਇਆ ਤੇ ਇੱਥੇ ਜੇ ਵੀ ਕੁਝ ਖਾਦ ਖੁਰਾਕ, ਕੁਝ ਵੀ ਰਾਸ਼ਨ, ਕੁਝ ਵੀ ਚਾਰਾ ਡੰਗਰਾਂ ਦੇ ਬਾਰੇ ਆਉਂਦਾ ਹੈ ਤਾਂ ਉਹ ਵਾਪਸ ਮੋੜ ਦਿੱਤਾ ਜਾਂਦਾ। ਇਹ ਤਿੰਨ ਘਰ ਹੈ ਬਟਾਲੀਆਂ ਦੇ, ਇੱਕ ਮੰਗਾ ਹੈ, ਰੋਜੀ ਹੈ ਤੇ ਕਾਕੂ ਨਾਲ ਕੰਬੋ ਨੇ। ਉਹ ਅੱਡੇ ਤੋਂ ਹੀ ਵਾਪਸ ਭੇਜੀ ਜਾਂਦੇ ਆ ਤੇ ਉਲਟਾ ਲੜਾਈ ਕਰਦੇ ਆ ਆਪਣੇ ਬੂਹੇ ਦੇ ਅਗਾੜੀ ਵੀ ਇਹੀ ਕੁਛ ਇੱਥੇ ਦੇਣ ਨਹੀਂ ਦੇਣਾ। ਬਾਹਰਲੇ ਪਿੰਡਾਂ ਵੱਲ ਘੱਲਣ ਡੇ ਆ, ਉਹ ਵੀ ਜ਼ਿਮੀਂਦਾਰਾਂ ਦੇ ਕੋਲ, ਤੇ ਮਾੜੇ ਨੂੰ ਕੁਛ ਨੂੰ ਕੁਛ ਨਹੀਂ ਦੇਣ ਡੇ।
ਪਾਣੀ ਆਇਆ ਜ਼ਰੂਰ ਆ ਤੇ ਇੱਥੇ ਜ਼ਿਮੀਦਾਰ ਭਰਾ ਖਲੋਤੇ ਸੀ ਤੇ ਆਂਦੇ ਵੀ ਇੱਥੇ ਪਾਣੀ ਨਹੀਂ ਆਇਆ। ਚਾਰ ਚੁਫੇਰੇ ਤੇ ਪਾਣੀ ਨਾਲ ਘਿਰਿਆ, ਉਹੋ ਹੀ ਖਾਣ ਵਾਲੇ ਦਿਹਾੜੀਦਾਰ ਬੰਦੇ ਆ, ਉਹੋ ਹੀ ਖਾਣਾ ਤੇ ਉਹ ਕਰਨਾ। ਪੰਦਰਾਂ ਦਿਨ ਹੋ ਗਏ ਅੱਜ ਵਿਹਲੇ ਬੈਠੇ ਆ ਤੇ ਕੀ ਖਾਣਾ ਤੇ ਕੀ ਦੱਸੋ।
ਇੱਥੇ ਭਾਜੀ ਵਿਤਕਰਾ ਹੋਣ ਡਿਆ ਜੋ, ਠੀਕ ਆ, ਇੱਥੇ ਸਿਆਸਤ ਭਾਜੀ ਚੱਲਣ ਦੀ ਜੋ।
ਇਹਨਾਂ ਨੇ ਵਾਪਸ ਭੇਜੀ ਜਾਂਦੇ ਆ। ਇੱਥੇ ਹੋਣ ਡਿਆ ਵਿਤਕਰਾ, ਇੱਥੇ ਚੱਲਣ ਦੀ ਸਿਆਸਤ। ਚਾਰਾ ਵੀ ਆਇਆ ਤੇ ਆਪਸ 'ਚ ਹੀ ਇਹਨਾਂ ਵੰਡ ਲਿਆ, ਗਦਾਮਾਂ 'ਚ ਲੱਗ ਗਿਆ ਵਾ, ਤਰਪਾਲਾਂ ਵੀ ਆਈਆਂ, ਆਪਸ 'ਚ ਹੀ ਵੰਡ ਲੀਆਂ ਇਹਨਾਂ ਨੇ। ਜਿਹੜੇ ਰੱਜੇ ਉਹ ਰੱਜੇ ਜਾਂਦੇ ਆ, ਜਿਹੜੇ ਤਗੜੇ ਆ। ਠੀਕ ਹੈ ਜੀ, ਮਾੜੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋਣੀ, ਮਾੜੇ ਗਰੀਬਾਂ ਦੇ ਕਮਰੇ 'ਚ ਆਉਂਦੇ ਤਰਪਾਲਾਂ।
ਪਿੰਡ ਗ੍ਰੰਥਗੜ੍ਹ ਵਿੱਚ ਆਹ ਹਾਲ ਹੋਣ ਡਿਆ ਜੋ ਸਾਰੇ ਪਿੰਡ ਦੇ ਲੋਕ ਇੱਥੇ ਆਣ ਕੇ, ਵਿਚਾਰੇ ਗਰੀਬ ਭਰਾ ਇੱਥੇ ਆਣ ਕੇ ਵੇਖ ਲਓ, ਤਰਸਾ ਤਰਸਾ ਕਰਨ ਦੇ ਆ।
ਪਿੰਡ ਗ੍ਰੰਥਗੜ੍ਹ।
ਇਹ ਨਹੀਂ ਕਿ ਇਹਨਾਂ ਦੇ ਕੋਲ ਹੈ ਨਹੀਂ ਆ, ਚਲੋ ਦਿੱਤਾ ਸਭ ਕੁਝ ਆ ਖੁਦਾ ਨੇ।
ਇਹ ਪਿੰਡ ਸਾਰੇ ਸਾਰੇ ਜ਼ਿਆਦਾ ਜ਼ਿਮੀਂਦਾਰਾਂ ਤੋਂ ਜ਼ਿਆਦਾ ਕ੍ਰਿਸਚਨ ਆ। ਕ੍ਰਿਸਚਨਾਂ ਕਰਕੇ ਹੀ ਇਹ ਵਿ- ਜ਼ਿਮੀਂਦਾਰ ਵਿਤਕਰਾ ਕਰਨ ਦੇ। ਜਿਹੜੀ ਟਰਾਲੀ ਆਉਂਦੀ ਰਾਸ਼ਨ ਵਾਲੀ, ਕੋਈ ਲੰਗਰ ਵਾਲਿਆਂ ਦੀ, ਉਹ ਵਾਪਸ ਕਰ ਦਿੰਦੇ ਆ ਸਾਰੇ ਜ਼ਿਮੀਂਦਾਰ। ਸਿਰਫ ਸਾਡੇ ਪਿੰਡ 'ਚ ਕੋਈ ਆਪਾਂ ਦਿਹਾੜੀ ਤੇ ਨਹੀਂ ਜਾਣਦੇ, ਸਾਡਾ ਇੱਥੇ ਕੋਈ ਕੰਮ ਕਾਰ ਨਹੀਂ ਹੈਗਾ ਹੁਣ ਚੱਲਣ ਡਿਆ। ਤੇ ਪਿੰਡ ਦੀਆਂ ਪਿੰਡ 'ਚੋਂ ਆਉਂਦੇ ਸੇਵਾਦਾਰ ਲੋਕੇ ਤੇ ਜ਼ਿਮੀਂਦਾਰ ਵਾਪਸ ਕਰ ਦਿੰਦੇ ਆ।